ਪਾਣੀ ਆ ਗਿਆ ਜੀ। ਛੱਡਤਾ ਛੱਡਤਾ।
ਭਾਜੀ ਆਏ ਦੋ ਕੁ ਜਣੇ।
ਇੱਥੇ ਕਰ
ਉਹ ਅੱਗ ਫੜ ਲਈ ਕਿਤੇ ਹੁੰਦਾ ਹੋਣਾ ਨਾ ਮਾੜਾ ਮੋਟਾ ਲੀਕ।
ਨਹੀਂ, ਉਹ ਪਹਿਲਾਂ ਲੀਕ ਲਿਆਂਦਾ।
ਹਰਪ੍ਰੀਤ ਕੌਰ।
ਅੱਛਾ, ਕਦੋਂ ਵਿਆਹ ਸੀ ਤੇ ਕੀ ਹੋਇਆ ਜੀ?
ਮੈਂ ਨਹੀਂ ਪਤਾ ਨਹੀਂ ਲੱਗਾ, ਸਮਝ ਨਹੀਂ ਲੱਗੀ।
ਦੱਸਿਆ।
ਅਸੀਂ ਤੇ ਇੱਧਰੋਂ ਅਹ, ਇੱਧਰਲੇ ਪਾਸੇ ਹਾਂ ਤੇ ਉੱਧਰ ਜਦੋਂ ਭੰਬਾਕਾ ਹੀ ਪਿਆ ਉਦੋਂ ਪਤਾ ਲੱਗਾ, ਤੇ ਜਦੋਂ ਨੂੰ ਆਪਾਂ ਗਏ ਆ ਕੋਈ ਬੁਝਾਉਂਦਾ ਵਾ, ਕੋਈ ਪਾਣੀ ਪੂਣੀ ਪਾਉਣ ਲੱਗੇ, ਬਾਕੀ ਸਮਝ ਲੱਗੀ ਨਹੀਂ ਵੀ ਕਿੱਦਾਂ ਅੱਗ ਲੱਗ ਗਈ।
ਹੂੰ, ਕਿੰਨਾ ਕੁ ਨੁਕਸਾਨ ਹੋਇਆ?
ਉਹ ਮੁੰਡਾ ਵਾਹਵਾ ਗੁਆਂਢੀਆਂ ਦਾ ਸੜ ਗਿਆ ਜੀ, ਤੇ ਹਾਂ, ਮੇਰੇ ਘਰ ਵਾਲਾ ਵੀ ਵਾਹਵਾ ਸੜ ਗਿਆ ਸੀ।
ਅੱਛਾ ਜੀ।
ਹਾਂਜੀ, ਤੇ ਮੁੰਡੇ ਦਾ ਮੈਨੂੰ ਪਤਾ ਨਹੀਂ ਕਿੰਨੇ, ਉਹ ਦੱਸੀ ਜਾਂਦਾ ਵਾ ਵੀ ਠੀਕ ਹੈ, ਪਤਾ ਨਹੀਂ ਹੁਣ ਆਏਗਾ ਤੇ ਪਤਾ ਲੱਗੇਗਾ। ਉਹ ਗੁਆਂਢੀਆਂ ਦਾ ਛੋਟਾ ਬੱਚਾ ਵੀ ਸੜਿਆ ਵਾ।
ਕੋਈ ਪ੍ਰੋਗਰਾਮ ਸੀ ਘਰ 'ਚ?
ਹਾਂਜੀ, ਵਿਆਹ ਸੀ ਕਾਕੇ ਦਾ।
ਪਰਸੋਂ ਜੀ?
ਹਾਂਜੀ, ਪਰਸੋਂ ਵਿਆਹ ਜੇ, ਕੱਲ ਸ਼ਗਨ ਲੱਗਾ ਵਾ ਤੇ ਉਹ ਸਿਲੰਡਰ ਥੋੜਾ ਬਹੁਤਾ ਬਚਿਆ ਸੀ ਤੇ ਉਹ ਆਖਦੇ ਕਿ ਚੱਲ ਬਾਲ ਬੂਲ ਲੈਂਦੇ ਆ, ਤੇ ਉਹ ਲਾਗੇ ਤੰਦੂਰ ਚ ਤੁਹਾਨੂੰ ਦੱਸਣ ਦੀ ਕਿ ਸਮਾਨ ਜਿਹੜਾ ਮਤਲਬ ਪੇਟੀਆਂ ਪੁੱਟੀਆਂ ਪਾਣੀ ਵਾਲੀਆਂ ਉਹ ਸਾੜ ਆਉਂਦੇ ਸੀ, ਉਹ ਤੋਂ ਹੀ ਫਿਰ ਸਮਝ ਨਹੀਂ ਲੱਗੀ ਵੀ ਕਿੱਦਾਂ ਅੱਗ ਲੱਗੀ।
ਹੂੰ ਹੂੰ ਟੋਟਲ ਕਿੰਨੇ ਜਣੇ ਨੂੰ ਅੱਗ ਲੱਗੀ ਹੈ?
ਹਾਂਜੀ।
ਕਿੰਨੇ ਕੁ ਜਣਿਆਂ ਨੂੰ ਸੇਕ ਲੱਗਾ?
ਚਾਰ ਜਣਿਆਂ ਨੂੰ।
ਚਾਰ ਜਣੇ, ਦੋ ਦੋ ਪਰਿਵਾਰਕ ਮੈਂਬਰ ਨੇ ਤੇ ਦੋ ਬਾਹਰ ਦੇ।
ਹਾਂਜੀ, ਦੋ ਗੁਆਂਢੀ ਤੇ ਦੋ ਸਾਡੇ ਆਪਣੇ ਮੈਂਬਰ। ਵਿਆਹ ਤੇ ਹੋਤਾ ਵਿਆਹ ਵਾਲਾ ਤੇ ਨਾਲੇ ਉਹਦਾ ਪਿਓ।
ਵਿਆਹ ਵਾਲੇ ਮੁੰਡੇ ਨੂੰ ਵੀ ਸੇਕ ਲੱਗਾ?
ਪਤਾ ਨਹੀਂ ਵੇਖਿਆ ਉਹਨੂੰ, ਉਹਦਾ ਮੈਨੂੰ ਪਤਾ ਨਹੀਂ ਪਤਾ ਕਹੀ ਜਾ ਰਿਹਾ ਵੀ ਠੀਕ ਆ, ਅਸੀਂ ਫੋਨ ਕਰ ਕਰਕੇ ਪੁੱਛਣ ਡਏ ਆ, ਕਹੀ ਜਾਂਦਾ ਹੁਣ ਘਰ ਆਉਣਗੇ ਤੇ ਪਤਾ ਲੱਗੇਗਾ।
ਕੀ ਨਾਮ ਹੈ?
ਮੇਰਾ ਨਾਮ ਹੈ ਦਿਲਬਾਗ ਸਿੰਘ, ਪਿੰਡ ਗਿੱਲਾਂ ਵਾਲੀ ਮੇਰਾ।
ਅੱਛਾ, ਕੀ ਹੋਇਆ?
ਤੇ ਸਾਰਾ ਸਾਡੇ ਬੇਟੇ ਦਾ ਵਿਆਹ ਸੀ ਤੇ ਅਚਾਨਕ ਹੀ ਉਹ ਹਲਵਾਈ ਦਾ ਕੰਮ ਕਰਨ ਡਏ ਸੀ ਤੇ ਉਹ ਪਤਾ ਨਹੀਂ ਲੱਗਾ, ਅਚਾਨਕ ਹੀ ਅੱਗ ਲੱਗ ਗਈ ਉਹਨੂੰ।
ਹੂੰ ਹੂੰ ਹੂੰ।
ਅੱਗ ਲੱਗ ਗਈ ਤੇ ਚਲੋ ਬਚਾਅ ਹੋ ਗਿਆ।
ਬਚਾਅ। ਕਿੰਨੇ ਲੋਕ ਇੱਥੇ ਝੁਲਸੇ?
ਅਸੀਂ ਜੀ ਦੋ, ਇੱਕ ਮੁੰਡਾ ਥੋੜਾ ਹੈਗਾ ਵਾ ਮੇਰਾ ਗੁਆਂਢੀ ਹੈ ਤੇ ਮੇਰੇ ਬਾਹਾਂ ਬੂਹਾਂ ਤੇ ਮਾੜੀ ਮੋਟੀ ਹੈ, ਬਾਕੀ ਕੋਈ ਗੱਲ ਨਹੀਂ, ਉਹ ਵੀ ਠੀਕ ਆ।
ਹੂੰ। ਜਾਨ ਦਾ ਬਚਾਅ ਸਾਰਾ?
ਹਾਂਜੀ ਹਾਂਜੀ ਹਾਂਜੀ, ਜਾਨ ਦਾ।
ਟੋਟਲ ਚਾਰ ਜਣੇ ਜ਼ਖਮੀ ਹੋਏ?
ਨਹੀਂ, ਤਿੰਨ ਜੀ।
ਤਿੰਨ ਜਣੇ। ਤੇ ਜਦੋਂ ਇਹ ਫਾਇਰ ਬ੍ਰਿਗੇਡ ਟਾਈਮ ਨਾਲ ਪਹੁੰਚ ਗਈ ਸਰ?
ਹਾਂਜੀ ਹਾਂਜੀ ਹਾਂਜੀ, ਸਭ ਦੀਆਂ ਸਹੂਲਤਾਂ, ਸਰਪੰਚ ਸਾਹਿਬ ਆ ਗਏ ਸਾਡੇ ਤੇ ਸਾਰਾ ਕੁਝ ਕਵਰ ਹੋ ਗਿਆ, ਵਧੀਆ ਹੋ ਗਿਆ।
ਜੀ।
ਗੁਰਦੇਵ ਸਿੰਘ ਜੀ।
ਉਦੋਂ ਜੀ ਕੀ ਹੋਇਆ ਜੀ?
ਹੋਇਆ ਜੀ, ਇੱਕ ਸੌ ਬਾਰਾਂ ਤੋਂ ਸਾਨੂੰ ਕੰਪਲੇਂਟ ਮਿਲੀ ਸਰਪੰਚ ਸਾਹਿਬ ਤੋਂ ਤੇ ਸਾਨੂੰ ਮੈਂ ਨਾਮ ਦੱਸ ਸੀ ਨਾ, ਕਵਲਪ੍ਰੀਤ ਸਿੰਘ ਸਰਪੰਚ ਨੇ ਕੰਪਲੇਂਟ ਕੀਤੀ ਸੀ ਇੱਕ ਸੌ ਬਾਰਾਂ ਤੇ ਵੀ ਅੱਗ ਲੱਗੀ ਆ ਤੇ ਗੱਡੀ ਮਤਲਬ ਜਲਦੀ ਭੇਜੋ।
ਹੂੰ ਹੂੰ ਹੂੰ
ਉੱਥੋਂ ਹੀ ਕੰਟਰੋਲ ਰੂਮ ਨੂੰ ਫੋਨ ਕਰਕੇ ਤੇ ਉਹਨਾਂ ਨੇ ਉਸੇ ਵੇਲੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਿਹੜੀਆਂ ਮੌਕੇ ਤੇ ਪਹੁੰਚ ਗਏ ਤੇ ਮੌਕੇ ਤੇ ਪਹੁੰਚਣ ਤੋਂ ਬਾਅਦ ਅੱਗ ਲੱਗੀ ਹੋਈ। ਅੱਗ ਲੱਗਣ ਤੇ ਉਹਨਾਂ ਨੇ ਰੇਤ ਪਾਈ ਸੀ ਤੇ ਰੇਤ ਤੋਂ ਜਦੋਂ ਉਹਨਾਂ ਨੇ ਬੁਝਾ ਕੇ ਜੀ ਬੜੇ ਕੰਟਰੋਲ ਨਾਲ ਜਿਹੜੀ ਆ ਅੱਗ ਨੂੰ ਕਵਰ ਕੀਤਾ, ਜਿਹਦੇ ਦੌਰਾਨ ਜਿਹੜੀ ਆ ਅੱਗ ਨੂੰ ਕੰਟਰੋਲ ਕਰਕੇ ਬੁਝਾ ਲਿਆ ਗਿਆ।
ਕਿੰਨੇ ਲੋਕ ਜ਼ਖਮੀ ਹੋਏ?
ਇਹਦੇ ਚ ਉਹ ਦੋ ਜਣੇ ਜਿਹੜੇ ਹੋਏ ਆ ਜ਼ਖਮੀ ਹੋਏ ਆ, ਉਹਨਾਂ ਨੂੰ ਪਹਿਲੋਂ ਸਾਡੇ ਤੋਂ ਕੱਢ ਕੇ ਦਵਾ ਦਵਾ ਗੱਡੀ ਤੇ ਲੈ ਗਏ ਆ। ਉਹਨਾਂ ਨੇ ਅੱਗ ਤੇ ਕੰਟਰੋਲ ਕਰ ਲਿਆ। ਪਾਈਪ ਲੰਮੀ ਹੋਣ ਕਰਕੇ ਜਗ੍ਹਾ ਦੂਰ ਸੀ ਤੇ ਪਾਈਪ ਉਹਨਾਂ ਨੇ ਜੋੜ ਜੋੜ ਕੇ ਫਿਰ ਜਾਂਦੇ ਜਾਂਦਾ ਦੋ ਮਿੰਟ ਦਾ ਤੇ ਅੱਗ ਕਵਰ ਹੋ ਗਈ।
ਅੱਛਾ ਜੀ, ਕੀ ਹੋਇਆ ਕੀ ਸੀ?
ਸਰ, ਉਹ ਸਿਲੰਡਰ ਨੂੰ ਅੱਗ ਹੀ ਆਪਾਂ ਨੂੰ ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਵੀ ਇਹ ਕੋਈ ਕੰਮ ਕਰਨ ਦੇ ਤੇ ਅੱਗ ਲੱਗ ਗਈ ਤੇ ਬਸ ਆਣ ਕੇ ਹੀ ਕਾਰਵਾਈ ਕਰਕੇ ਨੁਕਸਾਨ ਨਹੀਂ ਕੋਈ, ਸਿਲੰਡਰਾਂ ਦਾ ਦੱਸ।
ਹੂੰ ਕਿੰਨਾ ਕੁ ਨੁਕਸਾਨ ਹੋਇਆ? ਤੇ ਕੋਈ ਜ਼ਖਮੀ ਹੋਇਆ?
ਹਾਂ, ਜ਼ਖਮੀ ਹੋਇਆ।
ਕਿੰਨੇ?
ਉਹਨਾਂ ਦੇ ਘਰ ਦਾ ਮੈਂਬਰ ਹੀ ਹੈ।
ਕਿੰਨਾ ਕੁ ਲੋਕ ਜ਼ਖਮੀ ਹੋਏ?
ਪਤਾ ਨਹੀਂ ਹੁਣ ਮੈਂ ਸਾਡੇ ਅੰਦਰ ਹਾਂਜੀ।
ਅੱਗ ਕਿੰਨੀ ਕੁ ਸੀ?
ਅੱਗੇ ਵਾਵਾ ਸੀ, ਮਤਲਬ ਕਿ ਇੱਕ ਸਿਲੰਡਰ ਪੂਰਾ ਨਿਕਲਿਆ ਪਿਆ ਸੀ ਤੇ ਉਹਦੇ ਆਣ ਕੇ ਨਾ ਨਾ ਲਿਆ।
ਹੂੰ ਫਟਿਆ ਵਾ ਕਿ ਜਾਂ ਬਚਾਅ ਹੋ ਗਿਆ, ਕੰਟਰੋਲ ਕਰ ਲਿਆ? ਅੱਛਾ, ਬਚਾਅ
ਹਾਂਜੀ। ਦੋ ਜਣੇ ਕਿੰਨੇ?
ਝੁਲਸੇ ਆ ਜੀ। ਦੋ ਜਣੇ, ਇੱਕ ਗਵਾਂਢੀ ਉਹਨਾਂ ਦਾ,
ਇੱਕ ਗਵਾਂਢੀ ਇੱਕ ਗਵਾਂਢੀ ਉਹਨਾਂ ਦਾ, ਇੱਕ ਗਵਾਂਢੀ ਉਹਨੂੰ ਥੋੜੀ ਘੱਟ ਆ, ਇੱਕ ਜਣੇ ਦੇ ਲੱਤਾਂ ਨੂੰ ਅੱਗ।
ਉਹ ਲੈ ਗਏ ਹਸਪਤਾਲ ਲੈ ਗਏ।
ਜ਼ਿਆਦਾ
ਹਾਂਜੀ ਹਾਂਜੀ, ਕੋਈ ਵਿਆਹ ਦਾ ਪ੍ਰੋਗਰਾਮ,
ਵਿਆਹ।
ਕਦੋਂ ਹੋਇਆ?
ਵਿਆਹ ਦਾ ਪ੍ਰੋਗਰਾਮ।